ਔਰ ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਅਫਸੋਸ ਹੈ ਜੋ ਮੈਂ ਕਿਹਾ ਹੈ। ਗੱਲ ਕਹਿਣ ਤੋਂ ਬਾਅਦ ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਬਹੁਤ ਅਫਸੋਸ ਹੈ, ਇਹ ਇਦਾਂ ਨਹੀਂ ਚੱਲਦਾ। ਔਰ ਬੀਬੀ ਜਗੀਰ ਕੌਰ ਜੀ ਦਾ ਵੀ ਇਹੀ ਕਹਿਣਾ ਕਿ ਉਹਨਾਂ ਨੂੰ ਬਹੁਤ ਨਾਰਾਜ਼ਗੀ ਇਸ ਸੈਂਟੈਂਸ ਦੇ ਉੱਤੇ।
ਗੌਰ ਨਾਲ ਦੇਖੋ ਇਹਨਾਂ ਤਸਵੀਰਾਂ ਨੂੰ ਤੇ ਇਹ ਤਸਵੀਰਾਂ ਮੋਹਾਲੀ ਦੇ ਫੇਸ ਇੱਕ ਦੀਆਂ ਨੇ, ਜਿੱਥੇ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Harjinder Singh Dhami ਦੀ ਪੇਸ਼ੀ ਹੋਈ ਹੈ ਤੇ ਇਸ ਮੌਕੇ ਉਹਨਾਂ ਚੇਅਰਪਰਸਨ ਰਾਜ ਲਾਲੀ ਗਿੱਲ ਦੇ ਕੋਲ ਪੇਸ਼ ਹੋ ਕੇ ਕਿਹਾ ਹੈ ਕਿ ਉਹਨਾਂ ਨੂੰ ਬੀਬੀ ਜਗੀਰ ਕੌਰ ਨੂੰ ਬੋਲੇ ਗਏ ਅਪਸ਼ਬਦਾਂ ਦਾ ਅਫਸੋਸ ਹੈ, ਕਿਉਂਕਿ ਬੀਤੇ ਦਿਨੀ Harjinder Singh Dhami ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਬਾਰੇ ਇੱਕ ਵਿਅਕਤੀ ਦੇ ਨਾਲ ਫੋਨ ਤੇ ਗੱਲਬਾਤ ਕਰਦੇ ਹੋਏ ਉਹਨਾਂ ਨੂੰ ਅਪਸ਼ਬਦ ਬੋਲੇ ਸੀ ਤੇ ਇਸ ਤੋਂ ਬਾਅਦ ਮਹਿਲਾ ਕਮਿਸ਼ਨ ਵੱਲੋਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ ਤੇ ਅੱਜ ਉਹ ਮਹਿਲਾ ਕਮਿਸ਼ਨ ਦੇ ਅੱਗੇ ਪੇਸ਼ ਹੋਏ ਨੇ ਤੇ ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਬੋਲੇ ਗਏ ਸ਼ਬਦਾਂ ਦਾ ਅਫਸੋਸ ਹੈ। ਇਸ ਮੌਕੇ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਹੈ ਕਿ ਬੀਬੀ ਜਗੀਰ ਕੌਰ ਬਾਰੇ ਬੋਲੇ ਗਏ ਅਪਸ਼ਬਦ ਸਿਰਫ ਉਹਨਾਂ ਤੇ ਨਹੀਂ ਬਲਕਿ ਸਮੁੱਚੀ ਨਾਰੀ ਸ਼ਕਤੀ ਨੂੰ ਠੇਸ ਪਹੁੰਚਾਉਂਦੇ ਨੇ।
ਤੇ ਜਦੋਂ ਉਹਨਾਂ ਨੂੰ ਇਹ ਸੁਮੋਟੋ ਮਿਲਿਆ, ਉਹਨਾਂ ਨੂੰ ਕਿਹਾ ਸੀ ਸਤਾਰਾਂ ਤਰੀਕ ਤੱਕ ਤੁਸੀਂ ਇੱਥੇ ਵਿਮਨ ਕਮਿਸ਼ਨ 'ਚ ਪੇਸ਼ ਹੋਵੋ ਤੇ ਆਪਣਾ ਸਪਸ਼ਟੀਕਰਨ ਰੱਖੋ ਇੱਥੇ ਆ ਕੇ। ਤੇ ਅੱਜ ਉਹਨਾਂ ਨੇ ਇਹ ਆਪਣਾ ਲੈਟਰ ਭੇਜਿਆ ਸੀ ਉੱਥੋਂ ਔਰ ਉਸ ਤੋਂ ਬਾਅਦ ਇਹ ਖੁਦ ਆਏ ਨੇ, ਇੱਥੇ ਮਿਲਣ ਦੇ ਲਈ ਆਏ ਨੇ ਔਰ ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ ਅਫਸੋਸ ਹੈ ਜੋ ਮੈਂ ਕਿਹਾ ਹੈ, ਜੋ ਵੀ ਸ਼ਬਦ ਮੈਂ ਇਸਤੇਮਾਲ ਕੀਤੇ ਸੀ, ਮੈਨੂੰ ਉਹਦਾ ਅਫਸੋਸ ਹੈ। ਲੇਕਿਨ ਮੈਂ ਉਹਨਾਂ ਨੂੰ ਇਹੀ ਗੱਲ ਬੜੀ ਸਪਸ਼ਟ ਕਹੀ ਸੀਗੀ ਕਿ ਜੇ ਗੱਲ ਕਹਿਣ ਤੋਂ ਬਾਅਦ ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਬਹੁਤ ਅਫਸੋਸ ਹੈ, ਇਹ ਇਦਾਂ ਨਹੀਂ ਚੱਲਦਾ। ਨਾਰੀ ਜਾਤੀ ਦੇ ਲਈ ਜਿਸ ਤਰੀਕੇ ਦੇ ਤੁਸੀਂ ਇਹ ਇਸਤੇਮਾਲ, ਤੁਹਾਨੂੰ ਸਭ ਨੂੰ ਹੀ ਪਤਾ, ਉਹ ਸੁਣੀ ਵੀ ਹੋਈ ਹੈ ਤੁਸੀਂ। ਔਰ ਬੀਬੀ ਜਗੀਰ ਕੌਰ ਜੀ ਦਾ ਵੀ ਇਹੀ ਕਹਿਣਾ ਕਿ ਉਹਨਾਂ ਨੂੰ ਬਹੁਤ ਨਾਰਾਜ਼ਗੀ ਇਸ ਸੈਂਟੈਂਸ ਦੇ ਉੱਤੇ। ਕਮਿਸ਼ਨ ਦੀ ਤਰਫ ਤੋਂ ਸਾਡਾ ਹਮੇਸ਼ਾ ਇਹ ਰਿਹਾ ਹੈ ਕਿ ਅਸੀਂ ਵਿਮਨ ਦੀ ਮੋਡੈਸਟੀ, ਓਨੈਸਟੀ ਔਰ ਆਨਰ ਔਰ ਉਹਨਾਂ ਦੀ ਜਿਹੜੀ ਉਹਨਾਂ ਦਾ ਜਿਹੜਾ ਅਕਸ ਹੈਗਾ ਉਹਨੂੰ ਕਦੇ ਖਰਾਬ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਮੈਂ ਧਾਮੀ ਸਾਹਿਬ ਨੂੰ ਵੀ ਦੱਸਿਆ ਕਿ ਤੁਹਾਡਾ ਜਿਹੜਾ ਸ਼ਬਦ ਕਿਹਾ ਹੋਇਆ ਇਹ ਇਕੱਲਾ ਬੀਬੀ ਜਗੀਰ ਕੌਰ ਜੀ ਦੇ ਤੱਕ ਨਹੀਂ ਰਹਿ ਜਾਂਦਾ। ਇਹ ਸਮੁੱਚੀ ਜਿਹੜੀ ਸਾਡੀ ਨਾਰੀ ਹੈ, ਪੰਜਾਬ 'ਚ ਹੈ ਚਾਹੇ ਦੇਸ਼ ਜਿੱਥੇ ਵੀ ਅਸੀਂ ਬੈਠੇ ਹੋਏ ਹਾਂ, ਵਿਦੇਸ਼ਾਂ 'ਚ ਅਸੀਂ ਬੈਠੇ ਹੋਏ ਹਾਂ, ਸਭ ਨੇ ਇਹਦੇ ਉੱਤੇ ਮੈਨੂੰ ਕਾਲ ਕਰ ਕਰਕੇ ਨਾਰਾਜ਼ਗੀ ਜਤਾਈ ਹੈ ਇਸ ਚੀਜ਼ ਦੀ। ਹੁਣ ਇਹਦਾ ਅਗਲਾ ਸਟੈਪ ਅਸੀਂ ਕੀ ਲੈਣਾ ਉਹਦੀ ਅਸੀਂ ਜਾਂਚ ਕਰਾਂਗੇ।
ਫਿਲਹਾਲ ਵੀ ਕੋਈ ਮੈਨੂੰ ਦੱਸਿਆ ਗਿਆ ਕਿ ਆਖਿਰਕਾਰ ਕੀ ਇਹੋ ਜਿਹੀ ਸਿਚੁਏਸ਼ਨ ਸੀ ਕਿ ਇਹੋ ਜਿਹੀ ਸ਼ਬਦਾਵਲੀ ਵਰਤੀ ਗਈ ਹੈ? ਹਾਲਾਂਕਿ ਮਾਫੀ ਮੰਗਣ ਦੇ ਬਾਅਦ 'ਚ, ਪਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮਾਫੀ ਮੰਗਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਦ ਤੁਸੀਂ ਇਹੋ ਜਿਹੀ ਸ਼ਬਦਾਵਲੀ ਵਰਤਦੇ ਹੋ।
ਬਿਲਕੁਲ।
ਕੋਈ ਸਿਚੁਏਸ਼ਨ ਇਹੋ ਜਿਹੀ ਬਣੀ ਸੀ, ਕੀ ਸੀਗਾ ਜਦੋਂ ਤੁਸੀਂ ਦੱਸਿਆ ਗਿਆ?
ਦੇਖੋ, ਮੈਂ ਇਹਦੇ ਡਿਟੇਲ ਤੇ ਮੈਂ ਉਹਨਾਂ ਦੇ ਨਾਲ ਨਹੀਂ ਗਈ ਹਾਂ। ਉਹਨਾਂ ਨੂੰ ਕਿਸੇ ਪੱਤਰਕਾਰ ਨੇ ਫੋਨ ਕੀਤਾ ਸੀਗਾ, ਕੋਈ ਉਹਨਾਂ ਦੇ ਆਪਣੇ ਜਿਹੜੀ ਕਮੇਟੀ ਦੇ ਬਾਰੇ ਉਹ ਗੱਲਬਾਤ ਕਰ ਰਹੇ ਸੀ, ਕੋਈ ਅਸਤੀਫਿਆਂ ਨੂੰ ਲੈ ਕੇ ਕੋਈ ਗੱਲਬਾਤ ਕਰ ਰਹੇ ਸੀ। ਉਹਦੇ ਵਿੱਚ ਜਦੋਂ ਬੀਬੀ ਜਗੀਰ ਕੌਰ ਦਾ ਜ਼ਿਕਰ ਆਇਆ ਕਿ ਉਹਨਾਂ ਨੇ ਕਿਹਾ ਕਿ ਧਾਮੀ ਸਾਹਿਬ ਨੇ ਅੱਜ ਆਪਣੇ ਆਪ ਹੀ ਇਹ ਫੈਸਲਾ ਲਿਆ, ਉਹਨਾਂ ਦੀ ਆਪਸ 'ਚ ਗੱਲ ਹੋ ਰਹੀ ਸੀਗੀ, ਉਹਦੇ ਉੱਤੇ ਧਾਮੀ ਸਾਹਿਬ ਜਿਹੜੇ ਨੇ ਉਹ ਨਾਰਾਜ਼ ਹੋ ਗਏ ਔਰ ਉਹਨਾਂ ਨੇ ਜੋ ਸ਼ਬਦਾਵਲੀ ਵਰਤੀ ਉਹ ਤੁਹਾਡੇ ਸਾਹਮਣੇ ਸੁਣੀ ਆ ਉਸ ਚੀਜ਼ ਨੂੰ।
ਉਹਨਾਂ ਨੂੰ ਪੁੱਛਿਆ ਕੋਈ ਭਾਵਨਾ ਕੀ ਸੀ ਇਸ ਪਿੱਛੇ, ਜੇਕਰ ਬੋਲਿਆ ਸੀ ਗਿਆ ਸੀ, ਕੀ ਭਾਵਨਾ ਸੀ ਉਹਨਾਂ ਦੀ?
ਦੇਖੋ, ਹਰ ਕੋਈ ਜਦੋਂ ਆਪਣੀ ਗਲਤੀ ਕਰ ਦਿੰਦਾ ਨਾ, ਉਸ ਤੋਂ ਬਾਅਦ ਮਾਫੀ ਮੰਗ ਲੈਂਦੇ ਨੇ ਕਿ ਮੇਰਾ ਮਤਲਬ ਇਹ ਨਹੀਂ ਸੀਗਾ।
ਲੇਕਿਨ ਇਹ ਮੈਂ ਉਹਨਾਂ ਨੂੰ ਸਾਫ਼ ਕਿਹਾ ਕਿ ਇਹ ਇਕੱਲਾ ਇਹ ਕਹਿ ਦੇਣਾ ਕਿ ਮਾਫ ਕਰ ਦੇਣਾ ਚਾਹੀਦਾ ਔਰ ਇਹ ਸ਼ਬਦ ਮੈਂ ਗਲਤ ਇਸਤੇਮਾਲ ਕੀਤੇ ਨੇ, ਕਹਿਣ ਤੋਂ ਬਾਅਦ ਕਰਨਾ। ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਹੈ, ਮੈਂ ਕਿਹਾ ਦਿਲ ਤੁਹਾਡੇ ਜਦੋਂ ਦ- ਆਪਣੇ ਦਿਲ ਤੇ ਜ਼ਿਹਨ ਦੇ ਅੰਦਰ ਕੋਈ ਗੱਲ ਬਹੁਤ ਦੇਰ ਦੀ ਦੱਬੀ ਹੁੰਦੀ ਹੈ ਨਾ, ਉਹ ਕਦੇ ਰਾਈਟ ਟਾਈਮ ਦੇ ਉੱਤੇ ਜ਼ੁਬਾਨ ਤੇ ਆ ਜਾਂਦੀ ਹੈ। ਇਹ ਜਿਹੜੀ ਸ਼ਬਦ ਹੈ ਕਹਿਣਾ ਮਾਫੀ ਮੰਗਣਾ, ਇਹ ਇਕੱਲਾ ਇੰਨਾ ਇਨਫ ਨਹੀਂ ਹੈਗਾ। ਇਹਦੇ ਉੱਤੇ ਕੀ ਐਕਸ਼ਨ ਲਵਾਂਗੇ ਉਹਦਾ ਅਸੀਂ ਦੇਖ
ਕੋਈ ਐਫ I R ਵਗੈਰਾ ਸੋਚ ਰਹੇ ਹੋ?
ਸੋਚਾਂਗੇ, ਦੇਖਦੇ ਹਾਂ। ਹਲੇ ਮੈਨੂੰ ਦੇਖਣ ਤੋਂ, ਗੱਲ ਕਰਨ ਦੋ। ਮੈਂ ਬੀਬੀ ਜਗੀਰ ਕੌਰ ਜੀ ਨਾਲ ਵੀ ਗੱਲ ਕਰੂੰਗੀ, ਉਹਨਾਂ ਦੇ ਨਾਲ ਮੇਰੀ ਫੋਨ ਤੇ ਗੱਲ ਵੀ ਹੋ ਚੁੱਕੀ ਹੈ ਔਰ ਮੈਂ ਉਹਨਾਂ ਨੂੰ ਬੁਲਾਉਂਗੀ ਵੀ, ਉਹਨਾਂ ਨੂੰ ਕਹਾਂਗੀ ਕਿ ਆਪਣਾ ਪੱਖ ਰੱਖੋ ਇਹਦੇ ਉੱਤੇ।
ਹਾਲਾਂਕਿ Harjinder Singh Dhami ਦੇ ਨਾਲ ਮੀਡੀਆ ਵੱਲੋਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ Harjinder Singh Dhami ਮੀਡੀਆ ਨੂੰ ਬਿਨਾਂ ਕੁਝ ਬੋਲੇ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ ਚਲੇ ਗਏ। Bureau report, Jagbani T V.